ਹੁਣੇ ਗੁਰਦੁਆਰਾ ਜਾਮਨੀ ਸਾਹਿਬ ਦੇ ਵਿੱਚ ਜੋ ਗੈਸ ਸਿਲੰਡਰ ਫਟਣ ਕਾਰਨ ਬੱਚੇ ਜ਼ਖਮੀ ਸੀ, ਉਸ ਦੇ ਵਿੱਚ ਇੱਕ ਦੀ ਮੌਤ ਹੋ ਗਈ ਹੈ। ਖਬਰ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਲੋਕਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਕਰ ਦੇਣਾ। ਬੀਤੀ ਦੋ ਅਗਸਤ ਨੂੰ ਇਤਿਹਾਸਿਕ ਗੁਰਦੁਆਰਾ ਜਾਮਨੀ ਸਾਹਿਬ ਬਜੀਦਪੁਰ ਦੇ ਵਿਖੇ ਸਿਲੰਡਰਾਂ ਦੇ ਵਿੱਚੋਂ ਗੈਸ ਕੱਢ ਕੇ ਦੂਜੇ ਸਿਲੰਡਰਾਂ ਦੇ ਵਿੱਚ ਪਾਉਂਦੇ ਹੋਏ ਵਾਪਰੇ ਹਾਦਸੇ ਦੇ ਮਗਰੋਂ ਜ਼ਖਮੀ ਪੰਜ ਸਕੂਲੀ ਬੱਚਿਆਂ ਦੇ ਵਿੱਚ ਅੱਜ ਇੱਕ ਦੇਰ ਸ਼ਾਮ ਇਲਾਜ ਦੇ ਦੌਰਾਨ ਮੌਤ ਹੋ ਗਈ। ਜ਼ਿਕਰਯੋਗ ਗੈਸ ਸਿਲੰਡਰਾਂ ਦੇ ਵਿੱਚੋਂ ਗੈਸ ਕੱਢ ਕੇ ਖਾਲੀ ਸਿਲੰਡਰਾਂ 'ਚ ਪਾਉਂਦੇ ਹੋਏ ਵਾਪਰੇ ਹਾਦਸੇ ਦੇ ਵਿੱਚ ਦੋ ਸੇਵਾਦਾਰ ਤੇ ਪੰਜ ਸਕੂਲੀ ਬੱਚੇ ਗੰਭੀਰ ਰੂਪ 'ਚ ਝੁਲਸ ਗਏ ਸਨ। ਇਹਨਾਂ ਦੇ ਵਿੱਚੋਂ ਗੰਭੀਰ ਝੁਲਸੇ ਸੇਵਾਦਾਰ ਦੀ ਕੁਝ ਦਿਨਾਂ ਬਾਅਦ ਲੁਧਿਆਣਾ ਦੇ ਡੀਐਮਸੀ 'ਚ ਮੌਤ ਹੋ ਗਈ, ਜਦਕਿ ਬੱਚਿਆਂ ਦਾ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਫਰੀਦਕੋਟ ਦੇ ਵਿਖੇ ਇਲਾਜ ਚੱਲ ਰਿਹਾ ਹੈ, ਜਿੱਥੇ ਅੱਜ ਇੱਕ ਦੀ ਮੌਤ ਹੋ ਗਈ ਹੈ। ਹਾਂਜੀ, ਪਿੰਡ ਬਜੀਦਪੁਰ ਦੇ ਲੋਕਾਂ ਨੇ ਦੱਸਿਆ ਕਿ ਹਸਪਤਾਲ ਦੇ ਵਿੱਚ ਜੇਰੇ ਇਲਾਜ 'ਚ ਪੰਜ ਸਕੂਲੀ ਬੱਚੇ ਵਿੱਚੋਂ ਰਾਜਵੀਰ ਸਿੰਘ ਪੁੱਤਰ ਲక్ష్ਮਣ ਸਿੰਘ ਵਾਸੀ ਪਿੰਡ ਪਿਆਰਿਆਣਾ ਸ਼ੁੱਕਰਵਾਰ ਦੇਰ ਸ਼ਾਮ ਜ਼ਖਮਾਂ ਦਾ ਦਰਦ ਨਾ ਝੱਲਦੇ ਹੋਏ ਅਕਾਲ ਚਲਾਣਾ ਕਰ ਗਿਆ। ਦੂਸਰੇ ਜੇਰੇ ਇਲਾਜ ਦੇ ਵਿੱਚ ਜ਼ਿੰਦਗੀ ਦੀ ਮੌਤ ਦੀ ਲੜਾਈ ਕਰ ਰਹੇ ਨੇ। ਜ਼ਿਕਰਯੋਗ ਹੈ ਕਿ ਇਹਨਾਂ ਸਕੂਲੀ ਬੱਚਿਆਂ ਤੇ ਗੈਸ ਸਿਲੰਡਰਾਂ ਦੇ ਵਿੱਚੋਂ ਗੈਸ ਕੱਢ ਕੇ ਦੂਸਰੇ ਸਿਲੰਡਰਸ ਦੇ ਵਿੱਚ ਪਲਟਾਈ ਜਾ ਰਹੀ ਸੀ, ਜਿਸ ਸਮੇਂ ਮੰਦਭਾਗਾ ਭਾਣਾ ਵਰਤਿਆ ਹੈ। ਇਸ ਕਦਰ ਹੋਏ ਵੱਡੇ ਹਾਦਸੇ ਦੇ ਬਾਵਜੂਦ ਪੁਲਿਸ ਵੱਲੋਂ ਮਾਮਲੇ ਦੀ ਕੋਈ ਜਾਂਚ ਨਹੀਂ ਕੀਤੀ ਜਾ ਰਹੀ।